ਇਹ ਆ ਨਾ ਬਾਈ ਜੀ, ਇਹ ਏਮਜ਼ ਹਸਪਤਾਲ ਬਠਿੰਡਾ ਦੇ ਵਿੱਚ ਬਦਲ ਗਈ ਕਿਸੇ ਭਰਾ ਨਾਲ। ਉਹ ਭਰਾ ਦਾ ਨਾਂ ਹੈਗਾ, ਨਾਂ ਉਹਦਾ ਬਰਿੰਦਰ ਕੁਮਾਰ ਹੈ, ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ। ਤੇ ਉਹਦਾ ਨੰਬਰ ਤੇ ਗੱਲਬਾਤ ਕਰ ਸਕਦੇ ਹੋ ਤੁਸੀਂ। ਨੰਬਰ ਤੁਹਾਨੂੰ ਲਿਖਾ ਦਿੰਨੇ ਆ, 98729 29447। ਦੁਬਾਰੇ ਫੇਰ ਨੋਟ ਕਰ ਲਓ, 98729 29447। ਇਹ ਕਿਤੇ ਭੁਲੇਖੇ ਨਾਲ ਨਾ ਇੱਕ ਦੂਸਰੇ ਦੀ ਆਪਣਾ ਦਵਾਈ ਬਦਲ ਗਈ। ਉਹ ਇਹ ਦਵਾਈ ਲੈ ਗਏ ਇਹ ਬੰਦੇ ਦੀ ਤੇ ਦੂਸਰੇ ਇਹਨਾਂ ਦੀ ਕੋਈ ਹੋਰ ਦਵਾਈ ਲੈ ਗਿਆ, ਐਂ ਕਰਕੇ ਬਦਲ ਗਈ। ਤੇ ਆਹ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਓ। ਤੇ ਆਹ ਨਿਸ਼ਾਨੀਆਂ ਇਹਦੀਆਂ ਦੱਸੀਆਂ ਬਾਈ ਨੇ ਸਾਰੀਆਂ। ਆਹ ਜਿਹੜੇ ਵੀ ਗਲਾਸ ਪਏ ਆ ਤੇ ਥਰਮੋਸ਼ ਆ ਚਾਹ ਵਾਲੀ ਤੇ ਦਵਾਈ ਹੈ। ਤੇ ਇਹ ਦੇਖ ਕੇ ਤੇ ਫੋਨ ਤੇ ਤੁਸੀਂ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਤੇ ਦੁਬਾਰਾ ਫੇਰ ਮੈਂ ਦੱਸਦਾ, ਏਮਜ਼ ਹਸਪਤਾਲ ਬਠਿੰਡਾ ਦੇ ਵਿੱਚ ਅੱਜ ਦਿਨ ਸੋਮਵਾਰ ਨੂੰ ਇਹ ਭੁਲੇਖੇ ਨਾਲ ਇਹ ਦਵਾਈ ਇੱਕ ਦੂਸਰੇ ਦੀ ਚੱਕ ਕੇ ਲੈ ਗਏ, ਬਦਲ ਗਈ। ਤੇ ਗੱਲ ਤੁਸੀਂ ਕਰਨੀ ਹੈ ਤਾਂ ਬਾਈ ਬਰਿੰਦਰ ਕੁਮਾਰ ਆ ਬਾਈ ਦਾ ਨਾਂ, ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ। ਤੇ ਨੰਬਰ ਦੁਬਾਰਾ ਨੋਟ ਕਰ ਲਓ, 98729 29447।